ਕਹਿੰਦੇ ਫਰੂਟ ਲਿਆ ਜਾ ਰਿਹਾ ਹੈ, ਕਿਹੜੀ ਗੱਲ ਵਿੱਚੋਂ ਲਿਆ ਜਾ ਰਿਹਾ ਹੈ? ਗੈਸ ਕਰੋ ਫਿਰ ਕਿਹੜੀ ਗੱਲੋਂ ਲਿਆ ਜਾ ਰਿਹਾ ਹੈ। ਦੂਜੇ ਬੰਦੇ ਨੂੰ ਮਿਲਾਉਂਦੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Alvy Chahal ਤੇ welcome ਕਰਦੇ ਹਾਂ ਅੱਜ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਸਾਡੇ ਵਲੌਗ ਤੁਹਾਨੂੰ ਵਧੀਆ ਲੱਗ ਰਹੇ ਹੋਣਗੇ। ਜੇ ਵਧੀਆ ਲੱਗ ਰਹੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਸੋ ਅੱਜ ਹੈ ਜੀ ਸੋਮਵਾਰ ਤੇ ਅੱਜ ਫੇਰ ਆਪਾਂ ਹੈਰੀ ਦੇ ਨਾਲ ਜਾਣਾ, ਇੱਕ ਕੰਮ ਹੈ ਆਪਾਂ ਨੂੰ। ਸੋ ਉਸ ਤੋਂ ਪਹਿਲਾਂ ਆਪਾਂ ਹੋ ਗਏ ਹਾਂ ਹੁਣ ਰੈਡੀ ਸ਼ੈਡੀ ਤੇ ਚੈੱਕ ਕਰੋ ਤੁਸੀਂ, ਪੱਗ ਪੁੱਗ ਸੈੱਟ ਕਰ ਲਈ ਆਪਾਂ ਤੇ ਨੀਚੇ ਮੈਡਮ ਬਣਾ ਰਹੇ ਨੇ ਕਿਰਨ ਜੀ ਬ੍ਰੇਕਫਾਸਟ ਆਪਣੇ ਲਈ ਤੇ ਆਪਾਂ ਬ੍ਰੇਕਫਾਸਟ ਕਰਦੇ ਹਾਂ ਤੇ ਫਿਰ ਨਿਕਲਦੇ ਹਾਂ। ਫਿਰ ਤੁਹਾਨੂੰ ਮਿਲਾਉਂਦੇ ਹਾਂ ਹੈਰੀ ਦੇ ਨਾਲ ਔਰ ਕਿਹੜੇ ਕੰਮ ਚੱਲੇ ਹਾਂ, ਕਿੱਥੇ ਚੱਲੇ ਹਾਂ, ਉਹ ਵੀ ਤੁਹਾਨੂੰ ਦੱਸਦੇ ਹਾਂ ਤੇ ਇਦਾਂ ਹੀ ਜੁੜੇ ਰਹੋ ਵਲੌਗ ਦੇ ਨਾਲ। ਤੇ ਆਜੋ ਪਹਿਲਾਂ ਆਪਾਂ ਚੱਲਦੇ ਹਾਂ ਨੀਚੇ ਤੇ ਕਰਦੇ ਹਾਂ ਬ੍ਰੇਕਫਾਸਟ। ਲਓ ਜੀ, ਬਣ ਰਹੇ ਨੇ ਮੇਥੀ ਵਾਲੇ ਪਰੌਂਠੇ, ਕਹਿੰਦੇ ਬਣੇ ਜਾ ਰਹੇ ਨੇ, ਤਵਾ ਸੜੀ ਜਾਂਦਾ ਹੈ।
ਸੜੀ ਨਹੀਂ ਆਂਦਾ।
ਗਰਮ ਹੋਇਆ?
ਹੂੰ।
ਚੱਲ ਮੈਨੂੰ ਵੀ ਖਵਾ ਦੇ ਫਿਰ। ਆਪਾਂ ਵੀ ਹੁਣ ਛਕੀਏ ਪ੍ਰਸ਼ਾਦਾ ਤੇ ਚੱਲੀਏ ਫਿਰ ਅੱਜ ਹੈਰੀ ਦੇ ਨਾਲ। ਹੈਰੀ ਦੇ ਨਾਲ ਜਾਣਾ ਹੈਗੀ, ਹੈਰੀ ਦੇ ਨਾਲ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਕੀ ਕਰਦੇ ਆ ਫਿਰ ਅੱਜ। ਘਰੋਂ ਨਿਕਲ ਚੁੱਕੇ ਆ ਜੀ, ਹੁਣ ਆਪਾਂ ਚੱਕਦੇ ਆ ਹੈਰੀ ਨੂੰ ਤੇ ਫਿਰ ਚੱਲਦੇ ਆ। ਕਹਿੰਦੇ ਫਰੂਟ ਲਿਆ ਜਾ ਰਿਹਾ ਹੈ, ਕਿਹੜੀ ਗੱਲ ਵਿੱਚੋਂ ਲਿਆ ਜਾ ਰਿਹਾ ਹੈ? ਗੈਸ ਕਰੋ ਫਿਰ ਕਿਹੜੀ ਗੱਲੋਂ ਲਿਆ ਜਾ ਰਿਹਾ ਹੈ। ਦੂਜੇ ਬੰਦੇ ਨੂੰ ਮਿਲਾਉਂਦੇ ਆ ਤੁਹਾਨੂੰ। ਲਓ ਜੀ,
ਹਾਂ ਜੀ, ਲਓ ਵੀ ਕਹਿੰਦੇ ਸਮਾਨ ਲੈ ਆਏ ਅਸੀਂ।
ਮਿਲੋ
ਮਿਲੋ ਮਹਾਨ ਸ਼ਖਸੀਅਤਾਂ ਹਰਿੰਦਰ ਸਿੰਘ ਹੈਰੀ ਵਲੌਗ ਵਾਲਿਆਂ ਨਾਲ।
ਹੈਰੀ ਜੀ ਨੂੰ। ਹੈਰੀ, ਅੱਜ ਆਪਾਂ ਦੱਸਿਆ ਨਹੀਂ ਵੀ ਕਿੱਥੇ ਚੱਲੇ ਆ।
ਆਪਾਂ ਚੱਲੇ ਹਾਂ ਸਾਹਿ ਚਿੱਠੀ ਦੇਣ ਜੀ।
ਇਹੋ ਜਿਹੀਆਂ ਜ਼ਿੰਮੇਵਾਰੀਆਂ ਤੈਨੂੰ ਕਿਉਂ ਮਿਲਦੀਆਂ ਨੇ?
ਹੈਂ, ਹੁਣ ਵਿਆਹੇ ਗਏ
ਨਾਲ ਆਪਣੇ ਗਗਨ ਵੀਰਾ, ਮੈਂ ਹੈਗਾ ਅੱਜ ਡਰਾਈਵਰ, ਇਹਨਾਂ ਲੈ ਕੇ ਚੱਲਦੇ ਆ।
ਅੱਜ ਵੈਸੇ ਤੁਹਾਨੂੰ ਹੀ ਮਿਲਦੀਆਂ ਸਾਰੀਆਂ ਇਹ ਚੀਜ਼ਾਂ,
ਹੈਂ ਨਾ, ਮੈਂ ਤਾਂ ਐਵੇਂ ਹੀ ਵਿੱਚ ਲਪੇਟਿਆ ਜਾਂਦਾ, ਮੈਂ ਤਾਂ ਲਪੇਟਿਆ ਜਾਂਦਾ ਵਿੱਚ ਐਵੇਂ ਧੱਕੇ ਨਾਲ।
ਸਿਆਣੇ ਵਾਲੇ ਕੰਮ ਤੁਹਾਡੀ ਨੇ।
ਸਾਹਿ ਚਿੱਠੀ ਪਹੁੰਚ ਚੁੱਕੀ ਹੈ ਜੀ।
ਜਦੋਂ ਲੱਡੂ ਚੜਾਉਣੇ ਝੋਲੀ 'ਚ ਉਦੋਂ 500 ਤੇ 100 100 ਦੇਣਾ। ਹਾਂ ਜੀ,
ਇੰਨਾ ਤਾਂ ਤੂੰ ਆਪਦੇ ਵਿਆਹ ਤੇ ਨਰਵਸ ਨਹੀਂ ਹੋਇਆ।
ਮੇਰੇ ਹੱਥ ਤਾਂ ਲੋੜ ਹੀ ਨਹੀਂ ਪਈ ਵੀ ਸਾਹਿ ਚਿੱਠੀ ਦੇ ਕੇ ਆਉਣੀ ਉਹਨਾਂ ਨੂੰ। ਸੱਚ ਉਹ ਆਈ ਨਹੀਂ ਸਾਹਿ ਚਿੱਠੀ ਦੇਣ, ਸਿੱਧਾ ਨਾ ਮੰਗਣੀ ਹੋਈ ਆ, ਸਿੱਧਾ ਵਿਆਹ ਹੋਇਆ।
ਸਮੋਸੇ ਵਾਲੇ ਵਿਆਹ ਨੇ।
ਸਮੋਸਿਆਂ ਵਾਲੇ ਵਿਆਹ ਨੇ ਮੇਰਾ ਤੇ ਵੀਰੇ ਵਾਲਾ। ਸਾਨੂੰ ਤਾਂ ਪਤਾ ਹੀ ਨਹੀਂ ਸਾਹਿ ਚਿੱਠੀ ਕਿਵੇਂ ਦੇਈ ਜਾਂਦੀ ਆ, ਉਲਝੇ ਪਏ ਆਂਗੇ।
ਲਓ ਵੀ ਕਹਿੰਦੇ ਰੱਜ ਪੁੱਜ ਕੇ ਖਾ ਪੀ ਕੇ ਸੇਵਾ ਕਰਾ ਕੇ
ਆ ਗਏ ਮੁੰਡੇ ਆ ਗਏ।
ਹੈਰੀ ਨਾਲ ਰਹਾਂਗੇ ਤਾਂ ਐਸ਼ ਕਰਾਂਗੇ, ਕਹਿੰਦਾ
ਹੈਰੀ ਨਾਲ ਰਹੋਗੇ ਐਸ਼ ਕਰੋਗੇ, ਵੇਖੋ ਤੁਸੀਂ ਤਰ ਜਾਓਗੇ ਤੁਸੀਂ।
ਤਰ ਜਾਂਗੇ ਅਸੀਂ। ਹੈਂ, ਸ਼ਗਨ ਵੀ ਇਕੱਠੇ ਹੋ ਗਏ,
ਸ਼ਗਨ ਵੀ ਇਕੱਠੇ ਹੋ ਗਏ, ਡੱਬੇ ਲੱਡੂਆਂ ਦੇ ਤੇ ਨਾਲ ਪੈਸੇ ਤੇ ਸ਼ਗਨ।
ਚੜਾਈ ਆ ਹੈਰੀ ਦੀ ਅੱਜ ਕੱਲ। ਇਹਦਾ ਤਾਂ ਵਿਚੋਲਾ ਕੋਈ ਬਣਿਆ ਨਹੀਂ, ਇਹ ਬਣਿਆ ਫਿਰਦਾ ਹੁਣ।
ਚੋਲੇ ਹਾਂ, ਇਹ ਵੀ ਹੈ ਸਹੀ ਗੱਲ।
ਹੈਂ, ਵਿਚੋਲੇ ਵਾਲਾ ਕੰਮ ਕਰਕੇ ਆਇਆ ਤੂੰ ਹੁਣ, ਹੋਰ ਵੱਡਾ ਕੰਮ ਕਰਕੇ ਆਇਆ।
ਚੋਲੇ ਵਾਲਾ ਕੰਮ ਕਰਿਆ ਆਪਾਂ ਅੱਜ। ਉਹ ਵੀ ਸਾਹਿ ਚਿੱਠੀ ਦੇ ਆਏ ਅਸੀਂ।
ਹਾਂ, ਪਾਰਸਲ ਡਿਲੀਵਰ ਕਰਕੇ ਆਇਆ।
Parcel parcel parcel.
ਲਓ ਵੀ ਲੱਗ ਗਈ ਗੱਡੀ ਆਪਣੀ। ਲਓ ਵੀ ਮਿੱਤਰੋ, ਆਪਾਂ ਹੁਣ ਪਹੁੰਚ ਗਏ ਹਾਂ ਘਰ, ਕੰਮ ਕਰਨ ਨਿਬੇੜ ਲਏ ਸਾਰੇ। ਸੋ ਟਾਈਮ ਹੋ ਗਿਆ ਹੁਣ 5:45 ਵੱਜ ਗਏ ਨੇ ਤੇ ਆਪਾਂ ਪਹੁੰਚ ਚੁੱਕੇ ਹਾਂ ਘਰ। ਅੱਜ ਦਾ ਦਿਨ ਬਹੁਤ ਵਧੀਆ ਰਿਹਾ ਹੈਰੀ ਦੇ ਨਾਲ ਤੇ ਕਾਫੀ ਇੰਜੋਏ ਕੀਤਾ। ਨਵੇਂ ਘਰ ਗਏ, ਉੱਥੇ ਸਾਹਿ ਚਿੱਠੀ ਦੇ ਕੇ ਆਏ ਤੇ ਬਹੁਤ ਵਧੀਆ ਲੱਗਿਆ। ਉਹਨਾਂ ਨੇ ਬਹੁਤ ਆਓ ਭਗਤ ਕੀਤੀ, ਸੋ ਵਧੀਆ ਲੱਗਿਆ। ਤੇ ਦੀਦੀ ਦਾ ਵਿਆਹ ਹੈ, ਹੈਰੀ ਦੀ ਰਿਸ਼ਤੇਦਾਰੀ ਦੇ ਵਿੱਚ ਨੇ, ਸੋ ਵਧੀਆ ਲੱਗਿਆ ਔਰ ਨੇਚਰ ਵੀ ਵਧੀਆ ਲੱਗਿਆ ਸਾਰੇ ਪਰਿਵਾਰ ਦਾ। ਤੇ ਤੁਸੀਂ ਵੀ ਜਿਵੇਂ ਦੇਖਿਆ ਹੋਣਾ, ਥੋੜ੍ਹੇ ਬਹੁਤੇ ਸ਼ਾਟ ਅਸੀਂ ਲਾਏ ਨੇ ਕਿਉਂਕਿ ਜ਼ਿਆਦਾ ਆਪਾਂ ਸ਼ੂਟ ਕਰ ਨਹੀਂ ਸਕਦੇ ਹੈ ਨਾ ਕਿਸੇ ਜਗ੍ਹਾ 'ਤੇ ਜਾਂਦੇ ਹਾਂ ਜਦੋਂ। ਤੇ ਹੁਣ ਪਹੁੰਚ ਗਏ ਹਾਂ ਘਰ, ਕਰਦੇ ਹਾਂ ਚੇਂਜ ਚੂੰਜ ਤੇ ਦੇਖਦੇ ਹਾਂ ਕਿਰਨ ਕੀ ਕਰਦੀ ਹੈ। ਤੇ ਪਰਖ ਗਿਆ ਹੋਇਆ ਕੰਮ, ਉਹ ਆਉਂਦਾ ਤੇ ਫਿਰ ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਹਾਂ। ਸੱਜਣਾ, ਤੈਨੂੰ ਠੰਡ ਨਹੀਂ ਲੱਗਦੀ?
ਨੋ।
ਪਾ ਲਿਆ ਕਰ ਉੱਤੇ ਕੁਛ ਓਏ, ਐਵੇਂ ਨਹੀਂ ਠੰਡ ਹੈਗੀ।
ਯਾਰ ਠੰਡ ਨਹੀਂ ਹੈਗੀ। ਚਾਕੂ ਕਿੱਥੇ ਆ?
ਕੀ ਬਣਾਉਣਾ?
ਬੰਦ ਗੋਭੀ।
ਬੰਦ ਗੋਭੀ ਦੀ ਸਬਜ਼ੀ ਬਣਨ ਲੱਗੀ ਆ ਮਿੱਤਰੋ, ਬੰਦ ਗੋਭੀ।
ਯਾਰ ਅੱਧੀ ਕਿੱਥੇ ਗਈ?
ਅੱਜ ਡਿਨਰ 'ਚ ਬਣ ਰਹੀ ਹੈ ਜੀ ਬੰਦ ਗੋਭੀ ਤੇ ਆਪਾਂ ਬੰਦ ਗੋਭੀ ਦੇ ਨਾਲ ਰੋਟੀ ਖਾਵਾਂਗੇ। ਉਸ ਤੋਂ ਪਹਿਲਾਂ ਆਪਾਂ ਕਰਦੇ ਹਾਂ ਹੁਣ ਚੇਂਜ। ਚੇਂਜ ਕਰਨ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਹੋਰ ਕੋਈ ਗੱਲਬਾਤ ਸੱਜਣਾ ਤੁਸੀਂ ਐਡ ਕਰਨਾ ਚਾਹੋ ਤਾਂ?
ਭਾਂਡੇ ਧੋ ਦੋ।
ਦੇਖ ਲੈ, ਬੰਦਾ ਬਾਹਰੋਂ ਥੱਕਿਆ ਥਕਾਇਆ ਆਇਆ ਹੈ, ਉਹਨੂੰ ਪਾਣੀ ਦਾ ਕੀ ਪੁੱਛਣਾ ਹੈ।
ਕਿਉਂ ਪਾਣੀ ਪੁੱਛਿਆ, ਚਾਹ ਪਿਆਈ, ਰੋਟੀ ਖਵਾਈ।
ਰੋਟੀ ਕਿੱਥੇ ਖਵਾਈ? ਰੋਟੀ ਤਾਂ ਜੇ ਬਣਦੀ ਪਈ
ਇਹ ਭੈਣ ਦੇ ਸਹੁਰੇ ਗਏ ਸੀ, ਉਹਨੇ ਤੇ ਖਵਾਈ ਹੋਈ ਹੈ।
ਉੱਥੇ, ਉੱਥੇ ਖਵਾਈ, ਪਰ
ਤੇ ਕਿਉਂ ਮੈਂ ਤੁਹਾਨੂੰ ਪੁੱਛਿਆ ਸਪੈਸ਼ਲ ਫੋਨ ਕਰਕੇ ਵੀ ਚਾਹ ਪੀਣੀ, ਤੁਸੀਂ ਕਿਹਾ ਪੀਣੀ ਆ। ਮੈਂ ਤੁਹਾਡੇ ਆਉਂਦਿਆਂ ਨੂੰ ਬਣਾ ਕੇ ਰੱਖੀ ਸੀ।
ਹੁਣ ਉਹ 2 ਘੰਟੇ 3 ਘੰਟੇ ਹੋ ਗਏ ਉਸ ਚੀਜ਼ ਨੂੰ।
ਤੇ ਹੁਣ ਰੋਟੀ ਦਾ ਟਾਈਮ, ਰੋਟੀ ਖਾਵਾਂਗੇ। ਉਹ ਮੈਂ ਬਣਾਉਂਦੀ ਆ ਤੇ ਬਣਾ ਕੇ ਖਵਾ ਦਾਂਗੇ ਤੁਹਾਨੂੰ।
ਦੇਖ ਲਓ ਉਸਤਾਦ, ਦੇਖ ਲਓ, ਦੇਖ ਲਓ ਕਿਆ ਜ਼ਮਾਨਾ ਆ ਗਿਆ।
ਨਾਲੇ ਤੁਹਾਨੂੰ ਕੀ ਜ਼ਮਾਨਾ ਆ ਗਿਆ ਹਾਏ, ਜਾਂ ਮੈਂ ਰੋਟੀ ਪਾਣੀ ਨਾ ਪੁੱਛਦੀ ਹੋਵਾਂ।
ਹਾਏ ਜ਼ਮਾਨਾ ਵੇਖ ਲਓ ਕੀ ਆ ਗਿਆ।
ਸਵੇਰੇ ਤੁਹਾਨੂੰ ਮੇਥੀ ਵਾਲੀਆਂ ਖਵਾਈਆਂ
ਸਵੇਰੇ ਖਵਾਈਆਂ ਨਾ।
ਤੇ ਦੁਪਹਿਰੇ ਤੁਸੀਂ ਘਰ ਹੀ ਨਹੀਂ ਹੈਗੇ, ਮੈਂ ਤੇ ਬਣਾ ਹੀ ਦੇਣੀ ਸੀ ਕੁਛ ਨਾ ਕੁਛ। ਮੈਂ ਸੋਚਿਆ ਸੀ ਅੱਜ ਪਾਸਤਾ ਬਣਾਵਾਂਗੇ ਤੇ ਤੁਸੀਂ ਤੇ ਘਰ
ਉਹ ਚੱਲ ਓਏ ਸੱਜਣਾ, ਤੂੰ ਰਹਿਣ ਦੇ, ਤੂੰ ਮੇਰੇ ਤੋਂ ਭਾਂਡੇ ਧਵਾਉਣ ਲੱਗ ਜਾਣਾ। ਚੱਲ ਚੱਲੀਏ ਓਏ, ਚੱਲ ਓਏ ਸੱਜਣਾ, ਕੱਪੜੇ ਕੁਪੜੇ ਚੇਂਜ ਕਰੀਏ, ਨਹੀਂ ਤੇ ਇੱਥੇ ਮੈਨੂੰ ਕੰਮ ਲਾ ਲੈਣਾ।
ਅੱਗੇ ਇਹ ਝੂਠ ਮਾਰਦੇ, ਕੋਈ ਕੰਮ ਨਹੀਂ ਕਰਦੇ, ਐਵੇਂ ਟੌਰ ਬਣਾਈ ਜਾਂਦੇ ਲੋਕਾਂ ਸਾਹਮਣੇ।